ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਡਾਕਟਰ ਸਾਹਿਬ।
ਹੋਰ ਠੀਕ ਹੋ ਜੰਗ?
ਪੂਰੇ ਵਧੀਆ, ਰੱਬ ਦੀ ਮਿਹਰ ਆ।
ਚਲੋ, ਕਿਵੇਂ ਚੱਲਦਾ ਕੰਮ ਕਾਰ?
ਪੂਰਾ ਵਧੀਆ ਚੱਲਦਾ ਰੱਬ ਦੀ ਮਿਹਰ ਨਾਲ।
ਚਲੋ, ਨਾਮ ਤੇ ਐਡਰੈਸ ਬੋਲ।
ਨਾਂ ਆਪਣਾ ਜੰਗ ਸਿੰਘ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਨੇੜੇ ਪਿੰਡ ਆਪਾਂ ਨੂੰ?
ਨੇੜੇ ਇਹ ਨਿਹਾਲ ਸਿੰਘ ਵਾਲਾ 12 ਕਿਲੋਮੀਟਰ ਆ, ਨੇੜੇ ਹੀ ਆ, ਤੇ ਇਧਰ ਭਦੌੜ 8 ਕਿਲੋਮੀਟਰ।
ਮੋਬਾਈਲ ਨੰਬਰ ਬੋਲ।
8727809154।
ਠੀਕ ਆ ਬਾਈ। ਬਾਈ ਜਿਹੜੀ ਇਹ ਵੈੜ ਦੇ ਦੇ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਆ ਡਾਕਟਰ।
ਕਦੋਂ ਸੂਈ ਹੈ ਵੀਰੇ?
ਇਹ ਬਸ 2 ਘੰਟੇ ਹੋਏ ਆ।
ਬੱਚਾ ਕੀ ਦੇਤਾ?
ਬੱਸਾ।
ਬੱਚਾ ਦੇਤਾ।
ਜਰਸੀ ਬੱਸਾ।
ਜੇਰ ਪੈ ਗਈ ਹੈ?
ਜੇਰ ਪੈ ਗਈ, ਹੋ ਗਿਆ ਬੱਠਲ ਭਰਿਆ।
ਬੱਠਲ ਭਰਿਆ।
ਹਾਂ।
ਤੇ ਜਾਲਾ ਵੀ ਆ ਗਿਆ ਜੇਰ ਤੋਂ ਬਾਅਦ
ਆ ਜਾਲਾ ਆ ਗਿਆ ਚਿੱਟਾ ਜਿਹੜਾ ਹੁੰਦਾ ਮਗਰੋਂ, ਹਾਂ।
ਜੇਰ ਕੰਪਲੀਟ ਆ, ਓਕੇ ਆ। ਬਈ ਲੇਵਾ ਤਾਂ ਪੰਡ ਹੀ ਆ।
ਪੰਡ ਹੀ ਆ, ਮੈਂ ਡਾਕਟਰ ਤੋਰ ਕੇ ਦਿਖਾਉਂਦੇ ਆਪਾਂ। ਤੁਰੇ ਹਜੇ ਤਾਂ ਇਹਦੇ ਬੈਠਾ ਨਹੀਂ ਜਾਂਦਾ ਸੀ।
ਕਿੰਨਾ ਕੁ ਹਾਂ।
ਬੌਲਾ ਮੈਂ ਕੱਢਿਆ, 2 ਕਿਲੋ ਬੌਲਾ ਕੱਢਿਆ, ਮੈਂ ਕਿਹਾ 5 ਕੱਢਿਆ, 2 ਕੱਢਿਆ, ਇਹਨੂੰ ਚੁੰਘਾਇਆ।
ਠੀਕ ਆ।
3, 3.5 ਕਿਲੋ ਬੌਲਾ ਸਣੇ ਬੱਚੇ ਹੋ ਗਿਆ, ਨਿਕਲ ਗਿਆ।
ਓਕੇ।
ਔਖੀ ਹੁੰਦੀ ਸੀ।
ਚਵਾਈ ਕਿਵੇਂ ਆ?
ਮੈਂ ਕਿਹਾ ਧਾਰਾਂ ਕੀ ਆ, ਥਣਾਂ ਦੇ ਹਿਸਾਬ ਨਾਲ ਤੂੰ ਆਪੇ ਹੀ ਦੱਸੇਂਗਾ। ਪੋਲੀ ਧਾਰ ਨਾਲ ਗਰੰਟੀ ਆ ਪੋਲੀ।
ਲੈ। ਪੂਰਾ ਪੰਡ ਵਾਲਾ ਲੇਵਾ, ਲੇਵਾ ਦੇਖੋ ਲੈ ਕਮਾਲ ਦਾ। ਗਿੱਠ ਲੇਵਾ ਮੂਹਰ ਨੂੰ ਤੁਰਿਆ ਫਿਰਦਾ ਤੇ ਥਣ ਦੇਖੋ ਬਈ, ਇੱਕ ਨੰਬਰ ਥਣ, ਮੁੱਠੀ ਵਾਲਾ ਥਣ, ਚਵਾਈ ਬਾਈ ਕਹਿੰਦਾ ਪੂਰੀ ਪੋਲੀ ਆ।
ਪੋਲੀ।
ਬਾਕੀ ਕੋਈ ਚੱਕਰ ਨਹੀਂ, ਧਾਰਾਂ ਮਾਰ ਕੇ ਵੀ ਦਿਖਾ ਦਿਆਂਗੇ। ਖੋਲ ਦੇ ਬਾਈ ਜੰਗ, ਤੋਰ ਕੇ ਦਿਖਾ ਦੇ। ਵੱਡਾ ਕੱਦ ਆ, ਕੋਈ ਛੋਟੀ ਨਾ ਮੰਨਿਓ ਕਿ ਨਹੀਂ ਬਾਈ?
ਹਾਂ, ਫੁੱਲ ਵੱਡਾ, ਐ ਨਾ ਕੋਈ ਜੋ ਸੋਚੀ ਜਾਏ ਉਹ ਵੀ ਛੋਟੇ ਵਿਚਾਲੜੇ ਮੇਲ ਨੂੰ ਵੱਡਾ ਕਹਿੰਦਾ ਹੋਊ। ਵੀ ਪੂਰਾ ਵੱਡਾ ਹੈਗਾ ਕੱਦ।
ਸਹੀ ਆ। ਲੇਵਾ ਬਹੁਤ ਚੰਗਾ ਹਨਾ।
ਵੀ ਫੁੱਲ ਵੱਡੇ ਚ ਆ। ਹਾਂ, ਟਾਈਟ ਲੇਵੇ ਦੀ ਆ।
ਸਹੀ ਗੱਲ ਆ ਬਾਈ। ਫੇਸ ਦੀ ਬਿਊਟੀ ਦੇਖੋ ਕਮਾਲ ਦੀ ਆ ਬਾਈ।
ਜਿਹੜੇ ਆ ਇਹ ਫੋਟਾਂ ਗੀਆਂ।
ਹਾਂ, ਸਿੰਗਾਂ ਦੀਆਂ ਥੋੜੀਆਂ ਜਿਹੀਆਂ ਫੋਟਾਂ, ਨਾ ਦੇ ਵਾਲਾ ਕੰਮ ਹੀ ਆ।
ਨਾ ਵਾਲਾ ਕੰਮ, ਉਹ ਵੀ ਥੱਲੇ ਨੂੰ ਪਈਆਂ।
ਬਾਕੀ ਤੋਰਾ ਚੈੱਕ ਕਰ ਲਓ, ਤੋਰਾ ਵੀ ਇੱਕ ਨੰਬਰ ਆ।
ਪੂਰੀ ਚਮਕ ਨਾਲ ਮਿਲਿਆ, ਇਹ ਤਾਂ ਡਾਕਟਰ ਹਜੇ ਲਿਬੜੀ ਪਈ ਆ।
ਲਿਬੜੀ ਪਈ ਆ ਹਜੇ ਤਾਂ।
ਵਿਚਾਰੀ ਖੂਨ ਖਾਨ, ਹਾਂ, ਹੁਣੀ ਸੂਈ ਆ ਨਾ।
ਨਮਾਈ ਧਮਾਈ ਹੋਵੇ ਦੁੱਧ ਦੁੱਗਣੀ ਜੰਮ ਕੇ ਕਿ ਨਹੀਂ?
ਹਾਂ, ਕੱਦ ਲੈ ਕੱਦ ਦਿਖਾ ਦੀ ਡਾਕਟਰ ਇਧਰੋਂ।
ਲੈ ਬਾਈ ਬਰਾਬਰ ਖੜਾ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
ਪੂਰਾ ਫੁੱਲ ਕੱਦ ਆ, ਕੋਈ ਜਮਾ। ਹਾਂ, HF ਜਿੱਡਾ ਹੀ ਆ।
ਸਹੀ ਗੱਲ ਆ ਬਾਈ, ਬਰੀਡ ਫੁੱਲ ਆ। ਕੀ ਮੁੱਲ ਆ ਬਾਈ ਜਾਇਜ਼?
ਮੁੱਲ ਤਾਂ ਆਪਾਂ ਜਾਇਜ਼ ਹੀ ਕਰਾਂਗੇ ਗਾਂ ਦੇ ਹਿਸਾਬ ਨਾਲ ਡਾਕਟਰ। ਹੁਣ ਕਿੱਡੀ ਗਾਂ, ਲੇਵਾ ਹਨਾ, ਕੋਈ ਘਾਟ ਨਹੀਂ, ਰਾਜੀ ਆ। ਕੋਈ ਘਾਟ ਨਹੀਂ ਵੀ ਲਿੱਸੀ ਹੋਊ ਜਾਂ ਕੋਈ ਲੇਵਾ ਨਹੀਂ।
ਸਹੀ ਗੱਲ ਆ।
ਤੇ ਭਾਰ ਭੂਰ ਦੀ ਵੀ ਆਪਣੀ ਗਰੰਟੀ ਆ।
ਓਕੇ।
ਭਾਰ ਤਾਂ ਤੇਰੇ ਬੈਠੇ ਤੋਂ ਠਾਈ ਆ ਹੁਣ।
ਹਾਂ ਹਾਂ ਬਾਈ।
ਤੇ ਇਹ ਆਪਾਂ ਦੇ ਦਾਂਗੇ ਡਾਕਟਰ, ਮੁੱਲ ਕਿੰਨਾ ਕਰਾਈ ਜਾਵੇ ਕੋਈ ਹਨਾ।
ਠੀਕ ਆ।
70 ਕਰਾਈ ਜਾਵੇ, 65 ਕਰਾਈ ਜਾਵੇ, ਆ 62 ਦੀ ਦੇ ਦਾਂਗੇ।
ਹਾਂਜੀ। 62 ਦੀ ਮਾਨਤਾਨ ਹੋ ਜੂ।
ਬਸ ਮਾੜਾ ਮੋਟਾ ਕਿਰਾਏ ਕੱਪੇ ਵਗੈਰਾ ਕਰ ਦਿਆਂਗੇ,
ਠੀਕ ਆ ਬਾਈ, ਜਮਾ ਜਾਇਜ਼ ਮੁੱਲ ਆ, 62,000 ਰੁਪਿਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਬਾਈ।
ਹੋ ਜਾਊਗਾ।
ਤੇ ਬਾਕੀ ਕੋਈ ਚੱਕਰ ਨਹੀਂ, ਧਾਰਾਂ ਮਾਰ ਕੇ ਦਿਖਾ ਬਾਈ, ਮਾਰ ਦੇ ਬਾਈ ਧਾਰਾਂ। ਚੋਣ ਬੜਾ ਚੰਗਾ, ਬਾਹਲੀ ਮੋਟੀ ਮੋਟੀ ਚਵਾਈ ਆ ਕਰਮ ਵਾਲੀ ਦੀ।
ਬਾਹਲਾ ਮੋਟੀਆਂ ਧਾਰਾਂ, ਬਾਹਲੀ ਮੋਟੀ ਧਾਰ ਆ ਯਾਰ, ਜਿਆਦੇ ਮੋਟੀ।
ਲੈ ਠੰਡੀ ਆ, ਕੋਈ ਨਿਆਣਾ ਜਿਵੇਂ ਮਰਜ਼ੀ ਚੋਈ ਚੱਲ, ਕਿਆ ਬਾਤ ਆ ਯਾਰ।
ਪੋਲੀ ਧਾਰ।
ਇੱਕ ਨੰਬਰ ਚੋਣ ਆ ਕਿ ਨਹੀਂ ਜੀ?
ਹਾਂ, ਐ ਨੀ ਦੇਖ ਕਿੰਨੀਆਂ ਮੋਟੀਆਂ।
ਲੈ ਬਈ, ਕਿਆ ਬਾਤ।
ਬਾਹਲੀ ਮੋਟੀ ਧਾਰ ਆ।
ਬਾਹਲੀ ਚੰਗੀ ਚਵਾਈ ਆ ਕਰਮ ਵਾਲੀ ਨੂੰ। ਲੈ ਮੋਟਾ ਮੋਟਾ ਚੋਣ ਲੱਗਿਆ, ਜਮਾਂ ਤਾਜੀ ਸੂਈ ਆ। ਜਾਲਾ ਜੇਰ ਤੋਂ ਬਾਅਦ ਜਿਹੜਾ ਆਉਂਦਾ ਹੁੰਦਾ ਉਹ ਵੀ ਆਇਆ ਪਿਆ ਬਾਈ।
ਸਭ ਕੁਝ ਕਲੀਅਰ ਆ ਹੁਣ।
ਚ ਰੱਖੀ ਬੈਠਾ, ਕੰਪਲੀਟ ਆ, ਓਕੇ ਆ, ਸਾਰੀਆਂ ਗੱਲਾਂ ਓਕੇ ਆ। ਤੇ ਲੇਵਾ ਤੇ ਥਣ ਇੱਕ ਨੰਬਰ ਆ। ਲੇਵਾ ਦੇਖੋ ਕਮਾਲ ਦਾ, ਬਾਕੀ ਮੁੱਲ ਵੀ ਜਾਇਜ਼ ਆ। ਆਹ ਮੁੱਲ ਨਹੀਂ ਮਿਲਣਾ।
ਮੁੱਲ ਦਾ ਡਾਕਟਰ 75,000 ਦੀ ਬੈੜ ਆ। ਆਪਾਂ ਨਹੀਂ ਕਹਿੰਦੇ, ਅਗਲੇ ਨੂੰ ਕੋਲੇ ਆ ਕੇ ਪਤਾ ਲੱਗਣਾ ਕਿੱਡੀ ਰਾਜੀ ਆ ਪੂਰੀ।
ਸਹੀ ਗੱਲ ਆ। ਜਮਾ ਜਾਇਜ਼ ਮੁੱਲ ਰੱਖਿਆ, ਖਿੱਚ ਕੇ ਮੁੱਲ ਰੱਖਿਆ। ਕਿਸੇ ਵੀਰ ਨੂੰ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।